ਦੋਸਤੋ, ਸਾਡੇ ਸਰੀਰ ਲਈ ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਹੈਗੀ ਆ, ਉਹ ਹੈਗਾ ਪ੍ਰੋਟੀਨ। ਸਾਡੇ ਸਰੀਰ ਨੂੰ ਹਮੇਸ਼ਾ ਤੰਦਰੁਸਤ, ਫਿੱਟ ਔਰ ਮਜ਼ਬੂਤ ਬਣਾਈ ਰੱਖਣ ਵਿੱਚ ਪ੍ਰੋਟੀਨ ਦਾ ਬਹੁਤ ਵੱਡਾ ਰੋਲ ਹੁੰਦਾ। ਸਾਡੇ ਵਾਲਾਂ ਨੂੰ ਮਜ਼ਬੂਤ, ਸਾਡੀ ਸਕਿਨ ਨੂੰ ਟਾਈਟ ਔਰ ਸਾਡੇ ਮਸਲ ਦੀ ਗਰੋਥ ਲਈ ਬਹੁਤ ਹੈਲਪ ਕਰਦਾ ਪ੍ਰੋਟੀਨ। ਸੋ ਸਾਨੂੰ ਸਾਡੀ ਰੋਜ਼ਾਨਾ ਦੀ ਖੁਰਾਕ ਦੇ ਵਿੱਚ ਪ੍ਰੋਟੀਨ ਐਡਡ ਫੂਡ ਜ਼ਰੂਰ ਲੈਣੇ ਚਾਹੀਦੇ ਆ। ਸੋ ਅੱਜ ਆਪਾਂ ਗੱਲ ਕਰਦੇ ਹਾਂ high protein rich top 10 foods ਦੇ ਬਾਰੇ। ਇਹਦੇ ਵਿੱਚ ਪਹਿਲੇ ਨੰਬਰ ਤੇ ਹੈਗਾ ਜੀ egg. ਇੱਕ ਅੰਡੇ ਦੇ ਵਿੱਚ ਲਗਭਗ 7 ਗ੍ਰਾਮ ਪ੍ਰੋਟੀਨ ਜਿਹੜਾ ਉਹ ਸਾਨੂੰ ਮਿਲ ਜਾਂਦਾ। ਸੈਕੰਡ ਨੰਬਰ ਤੇ ਹੈਗਾ ਜੀ almond, ਬਦਾਮ। ਮੈਕਸਿਮਮ 20 ਤੋਂ 25 ਪੀਸਸ ਬਦਾਮ ਦੇ ਵਿੱਚ 7 ਗ੍ਰਾਮ ਪ੍ਰੋਟੀਨ ਆ ਜਿਹੜਾ ਉਹ ਸਾਨੂੰ ਮਿਲ ਜਾਂਦਾ। ਥਰਡ ਨੰਬਰ ਤੇ ਹੈਗਾ ਜੀ ਪਨੀਰ। 100 ਗ੍ਰਾਮ ਪਨੀਰ ਦੇ ਵਿੱਚ 18 ਗ੍ਰਾਮ ਪ੍ਰੋਟੀਨ ਹੈ ਜਿਹੜਾ ਸਾਨੂੰ ਉਹ ਮਿਲ ਜਾਂਦਾ। ਔਰ ਫੋਰਥ ਨੰਬਰ ਤੇ ਹੈਗਾ ਜੀ ਪੰਪਕਿਨ ਸੀਡਸ, ਕੱਦੂ ਦੇ ਬੀਜ। 28 ਗ੍ਰਾਮ ਪੰਪਕਿਨ ਸੀਡਸ ਦੇ ਵਿੱਚ 7 ਗ੍ਰਾਮ ਪ੍ਰੋਟੀਨ ਜਿਹੜਾ ਸਾਨੂੰ ਉਹ ਮਿਲ ਜਾਂਦਾ। ਔਰ 5 ਨੰਬਰ ਤੇ ਹੈਗਾ ਜੀ, 5 ਨੰਬਰ ਤੇ ਦਾਲਾਂ। ਇੱਕ ਕੱਪ ਦਾਲ ਦੇ ਵਿੱਚ ਲਗਭਗ 18 ਗ੍ਰਾਮ ਪ੍ਰੋਟੀਨ ਆ ਜਿਹੜਾ ਉਹ ਸਾਨੂੰ ਮਿਲ ਜਾਂਦਾ। ਔਰ 6 ਨੰਬਰ ਤੇ ਹੈਗਾ ਜੀ ਚਿਕਨ। ਦੋਸਤੋ, ਚਿਕਨ ਵੀ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਤਾਂ ਹੁੰਦੇ ਆ ਫਾਰਮੀ ਚਿਕਨ ਔਰ ਇੱਕ ਹੁੰਦਾ ਦੇਸੀ ਚਿਕਨ। ਸੋ ਇਹਨਾਂ ਦੋਨਾਂ ਦੀ ਕੁਆਲਿਟੀ ਔਰ ਕੁਆਂਟੀਟੀ ਦੇ ਵਿੱਚ ਥੋੜਾ ਫਰਕ ਤਾਂ ਹੁੰਦਾ ਹੀ ਆ, ਕਿਉਂਕਿ ਇੱਕ ਜਿਹੜਾ ਫਾਰਮੀ ਚਿਕਨ ਹੁੰਦਾ, ਉਹਦੇ ਵਿੱਚ ਪ੍ਰੋਟੀਨ ਵੀ ਘੱਟ ਹੁੰਦਾ ਔਰ ਉਹਦੀ ਜਿਹੜੀ ਕੁਆਲਿਟੀ ਆ ਉਹ ਵੀ ਥੋੜੀ ਲੋ ਹੁੰਦੀ ਆ। ਸੋ ਇੱਕ ਚਿਕਨ ਬ੍ਰੈਸਟ ਦੇ ਵਿੱਚ ਲਗਭਗ 26 ਗ੍ਰਾਮ ਪ੍ਰੋਟੀਨ ਹੈ ਜਿਹੜਾ ਉਹ ਸਾਨੂੰ ਮਿਲ ਜਾਂਦਾ। ਔਰ 7 ਨੰਬਰ ਤੇ ਹੈਗਾ ਜੀ ਪੀਨਟ, ਮੂੰਗਫਲੀ। 28 ਗ੍ਰਾਮ ਪੀਨਟ ਦੇ ਵਿੱਚ ਸਾਨੂੰ 7 ਗ੍ਰਾਮ ਪ੍ਰੋਟੀਨ ਆ ਜਿਹੜਾ ਉਹ ਮਿਲ ਜਾਂਦਾ। ਔਰ 8 ਨੰਬਰ ਤੇ ਹੈਗਾ ਜੀ ਫਿਸ਼। ਇੱਕ ਫਿਸ਼ ਦੇ ਵਿੱਚ ਲਗਭਗ 20 ਤੋਂ 25 ਗ੍ਰਾਮ ਜਿਹੜਾ ਪ੍ਰੋਟੀਨ ਆ ਉਹ ਸਾਨੂੰ ਮਿਲ ਜਾਂਦਾ। ਔਰ 9 ਨੰਬਰ ਤੇ ਹੈਗਾ ਜੀ milk. ਦੁੱਧ ਦੇ ਵਿੱਚ ਵੀ ਜਿਹੜਾ ਸਾਨੂੰ ਪ੍ਰੋਟੀਨ ਆ ਉਹ ਵਧੀਆ ਮਿਲ ਜਾਂਦਾ। ਔਰ ਲਾਸਟ 10 ਨੰਬਰ, 10 ਨੰਬਰ ਤੇ ਹੈਗਾ ਜੀ ਸੋਇਆਬੀਨ। ਇੱਕ ਕੱਪ ਸੋਇਆਬੀਨ ਦੇ ਵਿੱਚ ਲਗਭਗ ਸਾਨੂੰ ਜਿਹੜਾ ਉਹ 29 ਗ੍ਰਾਮ ਪ੍ਰੋਟੀਨ ਆ ਉਹ ਮਿਲ ਜਾਂਦਾ। ਔਰ ਜੇਕਰ ਆਪਾਂ 11 ਨੰਬਰ ਤੇ ਗੱਲ ਕਰੀਏ ਤਾਂ ਇਹਦੇ ਵਿੱਚ ਇੱਕ ਲਾਸਟ ਸੋਰਸ ਹੋਰ ਵੀ ਹੁੰਦਾ, ਉਹ ਹੁੰਦਾ ਕੋਈ ਵੇ ਪ੍ਰੋਟੀਨ, ਕੋਈ ਸਪਲੀਮੈਂਟ। ਸੋ ਆਪਾਂ ਸਪਲੀਮੈਂਟ ਕਿਸੇ ਵੀ ਆਪਣੀ ਵੀਡੀਓ ਦੇ ਵਿੱਚ ਰਿਕਮੈਂਡ ਨਹੀਂ ਕਰਦੇ। ਸੋ ਤੁਸੀਂ ਆਪਣੀ ਜਿਹੜੇ ਪ੍ਰੋਟੀਨ ਲੈਣਾ, ਉਹ ਤੁਸੀਂ ਆਪਣੇ ਫੂਡਸ ਤੋਂ ਹੀ ਲੈ ਸਕਦੇ ਹੋ, ਕਿਉਂਕਿ ਅਸੀਂ ਕਿਸੇ ਵੀ ਸਪਲੀਮੈਂਟ ਨੂੰ ਜਿਹੜਾ ਪ੍ਰਮੋਟ ਆ ਉਹ ਨਹੀਂ ਕਰਦੇ।